ਇੱਕ ਮੁਸਲਮਾਨਾਂ ਦਾ ਪਿੰਡ ਸੀ, ਛੋਟਾ ਪਿੰਡ, ਉਹ ਸਾਰਾ ਹੀ ਮੁਸਲਮਾਨਾਂ ਦਾ। ਕਹਿੰਦੇ ਉੱਥੋਂ ਦੇ ਜਿੰਨੇ ਮੁਸਲਮਾਨ ਸੀ ਨਾ, ਉਹ ਸਾਰੇ ਮੱਕੇ ਜਾ ਕੇ ਕਾਬੇ ਹਜ ਕਰਕੇ ਆਏ ਸੀ। ਇੱਕ ਘਰ ਉਹ ਪਿੰਡ ਵਿੱਚ ਐਦਾਂ ਦਾ ਹੈ ਜਿਹੜਾ ਮੁਸਲਮਾਨ ਹਜ ਨਹੀਂ ਕਰਨ ਗਿਆ। ਪੂਰੇ ਪਿੰਡ ਵਾਲਿਆਂ ਇਕੱਠੇ ਹੋ ਕੇ ਕਿਹਾ, ਤੂੰ ਸਾਡੇ ਪਿੰਡ ਤੇ ਕਲੰਕ ਹੈ, ਜੇ ਤੂੰ ਕਿਤੇ ਹਜ ਕਰ ਆਵੇਂ ਨਾ, ਅਸੀਂ ਦਾਅਵੇ ਨਾਲ ਕਹੀਏ ਸਾਡਾ ਸਾਰਾ ਪਿੰਡ ਹਾਜੀਆਂ ਦਾ ਹੈ, ਸਾਰਾ ਪਿੰਡ ਹਜ ਕਰਕੇ ਆਇਆ, ਤੇਰੇ ਕਰਕੇ ਅਸੀਂ ਦਾਅਵਾ ਨਹੀਂ ਕਰ ਸਕਦੇ। ਕਹਿੰਦੇ ਤੂੰ ਵੀ ਹਜ ਕਰਕੇ ਆ, ਜੇ ਤੇਰੇ ਕੋਲ ਪੈਸੇ ਨਹੀਂ ਨਾ, ਅਸੀਂ ਦੇ ਦਿੰਨੇ ਹਾਂ। ਉਹ ਕਹਿੰਦਾ ਚਲੋ ਸਾਰਾ ਪਿੰਡ ਕਹਿਣ ਆਇਆ, ਕੋਈ ਗੱਲ ਨਹੀਂ, ਮੈਂ ਹਜ ਕਰ ਆਵਾਂਗਾ, ਇੱਕ ਮਹੀਨੇ ਦਾ ਮੈਨੂੰ ਵਕਤ ਦਿਓ, ਮੈਂ ਪੈਸੇ ਜੋੜ ਲਾਂ, ਜ਼ਰੂਰ ਹਜ ਤੇ ਜਾਵਾਂਗਾ। ਪਿੰਡ ਵਾਲੇ ਕਹਿੰਦੇ ਚਲੋ ਠੀਕ ਹੈ। ਇੱਕ ਮਹੀਨਾ ਪੈਸੇ ਜੋੜਦਾ ਰਿਹਾ, ਜੋੜਦਾ ਰਿਹਾ, ਹਜ ਕਰਨ ਦੀ ਤਰੀਕ ਰੱਖ ਲਈ। ਜਿੱਦਣ ਉਹਨੇ ਸਵੇਰੇ ਸਵਖਤੇ ਮੱਕੇ ਨੂੰ ਨਿਕਲਣਾ ਸੀ, ਉਹਨੂੰ ਜਾਣ ਆਉਣ ਨੂੰ ਇੱਕ ਮਹੀਨਾ ਲੱਗਣਾ ਸੀ, ਰਸਤੇ ਵਿੱਚ ਖਰਚਾ ਵੀ ਚਾਹੀਦਾ ਸੀ, ਉੱਥੇ ਵੀ ਖਰਚ ਹੋਣਾ ਸੀ। ਉਹਨੇ ਪੈਸੇ ਜੋੜ ਲਏ। ਜਿਸ ਦਿਨ ਉਹਨੇ ਸਵੇਰੇ ਤੁਰਨਾ ਸੀ, ਤੁਹਾਨੂੰ ਵੀ ਪਤਾ ਹੈ ਜਦੋਂ ਆਪਾਂ ਯਾਤਰਾ ਤੇ ਜਾਈਦਾ ਲੋਕ ਤੜਕੇ ਉੱਠ ਖੜ੍ਹਦੇ ਨੇ, ਰਸਤੇ ਵਾਸਤੇ ਕੋਈ ਰੋਟੀ ਪ੍ਰਸ਼ਾਦਾ ਬਣਾ ਲਈਏ, ਸਾਝਰੇ ਜਾਣ। ਉਹ ਤੜਕੇ ਅੰਮ੍ਰਿਤ ਵੇਲੇ ਸਾਝਰੇ ਉੱਠ ਖੜ੍ਹੇ। ਉਹਦੇ ਘਰ ਵਾਲੀ ਨੇ ਕੁਝ ਪ੍ਰਸ਼ਾਦੇ ਬਣਾ ਕੇ ਗਠੜੀ ਬੰਨ੍ਹ ਦਿੱਤੇ ਨਾਲ ਪੌਣੇ ਵਿੱਚ, ਇੱਕ ਦੋ ਲੀੜੇ ਕੱਪੜੇ ਉਹਦੇ ਝੋਲੇ ਵਿੱਚ ਪਾ ਦਿੱਤੇ, ਉਹਨੇ ਕੁਝ ਮਾਇਆ ਗੱਠ ਬੰਨ੍ਹ ਕੇ ਰੱਖ ਲਈ। ਸਾਰੀ ਤਿਆਰੀ ਮੁਕੰਮਲ ਹੋ ਗਈ। ਜਦੋਂ ਸਵੇਰੇ ਸਵਖਤੇ ਦਿਨ ਚੜ੍ਹਨ ਤੋਂ ਪਹਿਲਾਂ ਤੁਰਨ ਲੱਗਾ ਨਾ, ਅਜੇ ਫਜਰ ਦੀ ਨਮਾਜ਼ ਕਰਨ ਲੱਗਾ ਸੀ, ਐਨੇ ਨੂੰ ਮੂੰਹ ਹਨੇਰੇ, ਤੜਕਾ ਅਜੇ ਹਨੇਰਾ ਹੈ, ਉਹਦੇ ਘਰ ਦਾ ਕਿਸੇ ਨੇ ਦਰਵਾਜ਼ਾ ਖੜਕਾ ਦਿੱਤਾ। ਉਹਨੇ ਘਰ ਵਾਲੀ ਆਪਣੀ ਬੇਗਮ ਨੂੰ ਕਿਹਾ, ਬੇਗਮ ਸਾਹਿਬਾਂ ਦੇਖ ਤਾਂ ਇੰਨੇ ਸਾਝਰੇ ਕੌਣ ਆ ਗਿਆ, ਇੰਨੇ ਸਵਖਤੇ ਕੌਣ ਆ ਗਿਆ। ਜਦੋਂ ਦਰਵਾਜ਼ਾ ਖੋਲ੍ਹਿਆ, ਨਾਲ ਦੇ ਪਿੰਡੋਂ ਇੱਕ ਮੁਸਲਮਾਨ ਉਹਦਾ ਦੋਸਤ ਤੇ ਉਹਦੇ ਘਰ ਵਾਲੀ ਬੇਗਮ ਆਈ। ਉਹਨਾਂ ਨੂੰ ਕਿਹਾ ਅੰਦਰ ਲੰਘ ਆਓ। ਤੇ ਨਾਲ ਉਹਨੇ ਹੈਰਾਨ ਹੋ ਕੇ ਪੁੱਛਿਆ, ਇੰਨਾ ਮੂੰਹ ਹਨੇਰੇ ਕਿਉਂ ਆ ਗਏ ਹੋ, ਕੀ ਗੱਲ, ਖੈਰ ਤਾਂ ਹੈ? ਉਹ ਮੁਸਲਮਾਨ ਕਹਿੰਦਾ ਹਾਂ ਖੈਰ ਤਾਂ ਹੈ, ਪਰ ਮੁਸ਼ਕਲ ਬਹੁਤ ਵੱਡੀ ਹੈ। ਉਹਨੇ ਕਿਹਾ ਕੋਈ ਗੱਲ ਨਹੀਂ, ਬੈਠੋ। ਜਦੋਂ ਪਾਣੀ ਦਾ ਗਲਾਸ ਦਿੱਤਾ, ਉਹ ਦੋਵੇਂ ਜੀ ਉਹਨਾਂ ਦੀ ਗੱਲ ਸੁਣਨ ਵਾਸਤੇ ਬਹਿ ਗਏ। ਉਹ ਨਾਲ ਦੇ ਪਿੰਡੋਂ ਆਇਆ ਮੁਸਲਮਾਨ ਤੇ ਉਹਦੇ ਘਰ ਵਾਲੀ ਬੇਗਮ ਕੁਝ ਦੱਸਣ ਤੋਂ ਪਹਿਲਾਂ ਰੋਣ ਲੱਗ ਪਏ। ਉਹਨੇ ਕਿਹਾ ਦੇਖੋ ਰੋਵੋ ਨਾ, ਗੱਲ ਦੱਸੋ ਕੀ ਹੈ, ਜੇ ਕੋਈ ਮੁਸ਼ਕਲ ਹੈ ਆਪਾਂ ਉਹਦਾ ਹੱਲ ਕਰਾਂਗੇ, ਜਿੰਨੇ ਜੋਗਾ ਮੈਂ ਹਾਂ ਤੁਹਾਡੀ ਮਦਦ ਕਰਾਂਗਾ। ਇਹ ਤੁਸੀਂ ਵੀ ਵੇਖਿਓ ਕਦੇ, ਜਿਹਦੇ ਨਾਲ ਬਹੁਤ ਪਿਆਰ ਹੋਵੇ ਨਾ, ਉਹਨੂੰ ਮੁਸ਼ਕਲ ਦੱਸਣ ਜਾਈਏ ਦੱਸ ਨਹੀਂ ਹੁੰਦੀ ਜ਼ੁਬਾਨ ਤੋਂ, ਅੱਖਾਂ ਤੋਂ ਹੰਝੂ ਆ ਜਾਂਦੇ ਨੇ। ਉਹ ਆਪੇ ਹੀ ਗਲ ਨਾਲ ਲਾ ਕੇ ਕਹਿੰਦਾ ਤੂੰ ਦੱਸ ਰੋਂਦਾ ਕਿਉਂ ਹੈ ਯਾਰ, ਜਿੰਨੇ ਜੋਗੇ ਆ ਤੇਰੀ ਮਦਦ ਕਰਾਂਗਾ।
ਜਦੋਂ ਦੋਵੇਂ ਮੀਆਂ ਬੀਬੀ ਰੋਣ ਲੱਗ ਪਏ, ਉਹਨਾਂ ਕੋਲ ਬਹਿ ਕੇ ਬਾਂਹ ਫੜ ਕੇ ਕਿਹਾ, ਦੇਖੋ ਰੋਵੋ ਨਾ, ਕੋਈ ਗੱਲ ਨਹੀਂ, ਜੇ ਕੋਈ ਵੱਡੀ ਮੁਸ਼ਕਲ ਹੈ ਦੱਸੋ, ਜਿੰਨੇ ਜੋਗੇ ਹਾਂ ਤੁਹਾਡੀ ਮਦਦ ਕਰਾਂਗੇ, ਰੋ ਕਿਉਂ ਰਹੇ ਹੋ? ਉਹਨਾਂ ਦੋਵਾਂ ਮੀਆਂ ਬੀਬੀ ਨੇ ਰੋਂਦਿਆਂ ਇੱਕ ਗੱਲ ਕਹੀ, ਸੱਤ ਦਿਨ ਰਹਿ ਗਏ ਨੇ, ਸਾਡੀ ਬੱਚੀ ਦਾ ਨਿਕਾਹ ਹੈ, ਵਿਆਹ ਹੈ, ਜਿਹੜੇ ਬੰਦੇ ਕੋਲੋਂ ਪੈਸੇ ਲੈਣੇ ਸੀ, ਕਰਜ਼ਾ ਚੁੱਕਣਾ ਸੀ, ਉਹ ਬੰਦਾ ਪੈਸੇ ਦੇਣ ਤੋਂ ਮੁੱਕਰ ਗਿਆ ਰਾਤੀ। ਹੁਣ ਸਾਡੇ ਕੋਲ ਇੱਕ ਨਵਾਂ ਪੈਸਾ ਨਹੀਂ, ਹੁਣ ਸਾਡੇ ਕੋਲ ਇੱਕ ਟਕਾ ਨਹੀਂ ਹੈ, ਬੱਚੀ ਦਾ ਦਾਜ ਵੀ ਬਣਾਉਣਾ ਹੈ, ਆਏ ਹੋਏ ਬਰਾਤੀਆਂ ਦੀ ਸੇਵਾ ਵੀ ਕਰਨੀ ਹੈ, ਅਜੇ ਭਾਜੀ ਵੀ ਤਿਆਰ ਕਰਨੀ ਹੈ, ਇੱਕ ਘਰ ਵਿੱਚ ਪੈਸਾ ਨਹੀਂ ਹੈ, ਕੱਪੜਾ ਲੀੜਾ ਖਰੀਦਣਾ ਹੈ, ਭਾਜੀ ਤਿਆਰ ਕਰਨੀ ਹੈ, ਬਰਾਤ ਦਾ ਇੰਤਜ਼ਾਮ ਕਰਨਾ ਹੈ, ਕੋਈ ਦਾਜ ਦਾ ਕੱਪੜਾ ਬਣਾਉਣਾ ਹੈ, ਪੈਸਾ ਕੋਲ ਨਹੀਂ ਹੈ, ਜਿੱਥੋਂ ਕਰਜ਼ਾ ਚੁੱਕਣਾ ਸੀ ਉਹ ਰਾਤੀ ਮੁੱਕਰ ਗਿਆ। ਜਿਵੇਂ ਕਿਵੇਂ ਹੋਵੇ ਸਾਡੀ ਮਦਦ ਕਰੋ। ਜਦੋਂ ਬੰਦਾ ਫਸਿਆ ਹੋਵੇ ਨਾ, ਉਦੋਂ ਜ਼ੁਬਾਨ ਤੋਂ ਸ਼ਬਦ ਘੱਟ ਨਿਕਲਦੇ ਨੇ, ਅੱਖਾਂ ਤੋਂ ਰੋਣਾ ਜ਼ਿਆਦਾ ਆਉਂਦਾ ਹੈ। ਉਹਦੀਆਂ ਅੱਖਾਂ ਦੇ ਹੰਝੂ ਪੋਚਦੇ ਉਹ ਮੁਸਲਮਾਨ ਨੇ ਇੱਕ ਗੱਲ ਕਹੀ, ਕਹਿੰਦਾ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਤੇਰੀ ਧੀ ਸਾਡੀ ਧੀ ਹੈ, ਤੇਰੀ ਮਦਦ ਜ਼ਰੂਰ ਕਰਾਂਗੇ, ਵੱਧ ਤੋਂ ਵੱਧ ਮਦਦ ਕਰਾਂਗੇ। ਜਿੰਨੇ ਪੈਸੇ ਉਹਨੇ ਹੱਜ ਵਾਸਤੇ ਰੱਖੇ ਸੀ, ਸਾਰੇ ਪੈਸੇ ਚੁੱਕੇ ਚੁੱਕੇ ਉਹਨੂੰ ਦੇ ਦਿੱਤੇ। ਕਹਿੰਦਾ ਆਹ ਫੜ, ਇੰਨੇ ਪੈਸੇ ਲੈ ਜਾ, ਇਹਦੇ ਨਾਲ ਤੇਰਾ ਗੁਜ਼ਾਰਾ ਹੋਣਾ, ਬੱਚੀ ਦਾ ਕੋਈ ਕੱਪੜਾ ਲੀੜਾ ਬਣਾਉਣਾ, ਕੋਈ ਵਿਆਹ ਦੀਆਂ ਚੀਜ਼ਾਂ ਬਣਾਉਣੀਆਂ ਨੇ, ਇੰਤਜ਼ਾਮ ਕਰ, ਥੋੜ੍ਹੇ ਬਹੁਤੇ ਮੈਂ ਪੰਜਾਂ ਚੌਂ ਦਿਨਾਂ 'ਚ ਹੋਰ ਕਰਾਂਗਾ, ਤੇਰੀ ਬੱਚੀ ਦਾ ਨਿਕਾਹ ਵਧੀਆ ਹੋਏਗਾ। ਜਿੰਨੇ ਪੈਸੇ ਹੱਜ ਲਈ ਜੋੜੇ ਸੀ ਸਾਰੇ ਚੁੱਕ ਕੇ ਦੇ ਦਿੱਤੇ। ਦਿਨ ਚੜ੍ਹਿਆ, ਪਿੰਡ 'ਚ ਰੌਲਾ ਪੈ ਗਿਆ, ਉਹ ਤਾਂ ਗਿਆ ਹੀ ਨਹੀਂ ਹੱਜ ਕਰਨ, ਉਹ ਤਾਂ ਗਿਆ ਹੀ ਨਹੀਂ, ਕਿਉਂਕਿ ਉਹਨੇ ਹੱਜ ਕਰਨਾ ਰੱਦ ਕਰ ਦਿੱਤਾ, ਪੈਸੇ ਉਹਨੂੰ ਦੇ ਦਿੱਤੇ। ਪਿੰਡ ਵਾਲੇ ਆ ਕੇ ਲਾਹਣਤਾਂ ਪਾਉਣ ਲੱਗ ਪਏ, ਕਹਿੰਦੇ ਤੂੰ ਮੁਸਲਮਾਨ ਹੈ ਹੀ ਨਹੀਂ, ਤੂੰ ਤਾਂ ਕਾਫਰ ਹੈ, ਤੂੰ ਸੱਚਾ ਮੁਸਲਮਾਨ ਨਹੀਂ ਹੈ, ਤੂੰ ਤਾਂ ਕਾਫਰ ਹੈ। ਸਾਰੇ ਪਿੰਡ ਨੇ ਲਾਹਣਤਾਂ ਪਾਈਆਂ। ਅਖੀਰ ਪਿੰਡ ਨੇ ਇਕੱਠਿਆਂ ਹੋ ਕੇ ਫੈਸਲਾ ਕੀਤਾ, ਇਹਨੂੰ ਪਿੰਡ ਵਿੱਚੋਂ ਕੱਢਣ ਦੀ ਸਜ਼ਾ ਸੁਣਾਓ, ਇਹਨੂੰ ਪਿੰਡ 'ਚ ਨਾ ਰੱਖੋ। ਉਹਨੂੰ ਅਗਲੇ ਦਿਨ ਪੰਚਾਇਤ ਕਰਕੇ ਕਿਹਾ ਵੀ ਤੈਨੂੰ ਪਿੰਡ ਵੱਲੋਂ ਇਹ ਸਜ਼ਾ ਹੈ, ਸਾਡਾ ਪਿੰਡ ਛੱਡ ਕੇ ਚੱਲ ਜਾ। ਉਹਨੇ ਕਿਹਾ ਕੋਈ ਗੱਲ ਨਹੀਂ। ਆਪਣਾ ਸਾਜੋ ਸਮਾਨ ਬੰਨਿਆ, ਗੱਡਾ ਮੰਗਾਇਆ, ਸਮਾਨ ਲੱਦ ਲਿਆ, ਪੂਰਾ ਦਿਨ ਉਹਨੂੰ ਲੱਗਾ, ਸਾਰੇ ਘਰ ਦਾ ਸਮਾਨ ਲੱਦ ਕੇ ਉਹ ਪਿੰਡ ਛੱਡ ਗਿਆ। ਪਿੰਡ ਵਾਲਿਆਂ ਪਿੰਡੋਂ ਕੱਢ ਦਿੱਤਾ। ਸਜ਼ਾ ਕਾਹਦੀ ਹੈ? ਤੂੰ ਹੱਜ ਕਰਨ ਨਹੀਂ ਗਿਆ, ਹੱਜ ਦੇ ਪੈਸੇ ਕਿਸੇ ਹੋਰ ਨੂੰ ਦੇ ਦਿੱਤੇ ਨੇ, ਆਪ ਹੱਜ ਕਰਨ ਗਿਆ ਨਹੀਂ, ਉਹਨੂੰ ਪਿੰਡੋਂ ਕੱਢ ਦਿੱਤਾ। ਇੱਕ ਮਹੀਨੇ ਬਾਅਦ ਜਦੋਂ ਉਸ ਪਿੰਡ ਦਾ ਇੱਕ ਕਾਜੀ ਹੱਜ ਕਰਕੇ ਆਇਆ ਨਾ ਮੱਕੇ ਤੋਂ, ਉਹਨੇ ਪਿੰਡ ਵਾਲਿਆਂ ਨੂੰ ਕਿਹਾ ਉਹ ਫਲਾਨਾ ਮੁਸਲਮਾਨ ਕਿੱਥੇ ਹੈ? ਉਹਨਾਂ ਕਿਹਾ ਉਹਨੂੰ ਤਾਂ ਪਿੰਡੋਂ ਕੱਢ ਦਿੱਤਾ, ਉਹ ਤਾਂ ਪਿੰਡ ਦੇ ਨਾਂ ਤੇ ਕਲੰਕ ਸੀ, ਹੱਜ ਕਰਨ ਨਹੀਂ ਸੀ ਜਾਂਦਾ, ਵਾਅਦਾ ਕਰਕੇ ਮੁੱਕਰ ਗਿਆ, ਜਾਣਾ ਸੀ ਉਹਨੇ ਪਰ ਵਾਅਦਾ ਕਰਕੇ ਮੁੱਕਰ ਗਿਆ, ਗਿਆ ਨਹੀਂ, ਉਹਨੂੰ ਪਿੰਡੋਂ ਕੱਢ ਦਿੱਤਾ ਪਿੰਡ ਵਾਲਿਆਂ ਨੇ।
ਉਹ ਕਾਜੀ ਬੋਲਿਆ ਅੱਖਾਂ ਭਰ ਕੇ, ਕਹਿੰਦਾ ਓਏ ਲਾਹਨਤੀ, ਉਹਨੂੰ ਪਿੰਡੋਂ ਨਹੀਂ ਸੀ ਕੱਢਣਾ, ਉਹਦੇ ਨਾਲ ਦਾ ਦੁਨੀਆ ਵਿੱਚ ਧਾਰਮਿਕ ਬੰਦਾ ਕੋਈ ਨਹੀਂ ਹੈ, ਉਹਦੇ ਨਾਲ ਦਾ ਦੁਨੀਆ ਵਿੱਚ ਪੂਜਨੀਕ ਕੋਈ ਨਹੀਂ ਹੈ। ਕਹਿੰਦੇ ਕਿਉਂ? ਕਹਿੰਦੇ ਇਸ ਸਾਲ ਮੈਂ ਵੀ ਹੱਜ ਤੇ ਗਿਆ ਸੀ, ਤਿੰਨ ਲੱਖ ਮੁਸਲਮਾਨਾਂ ਨੇ ਤਕਰੀਬਨ ਹੱਜ ਕੀਤਾ। ਅੱਲਾਹ ਤਾਲਾ ਦਾ ਫਰਿਸ਼ਤਾ ਪ੍ਰਗਟ ਹੋਇਆ, ਉਹਨੇ ਆਵਾਜ਼ ਦੇ ਕੇ ਕਿਹਾ ਤਿੰਨ ਲੱਖ ਮੁਸਲਮਾਨ ਹੱਜ ਕਰਨ ਆਇਆ, ਸਭ ਤੋਂ ਜ਼ਿਆਦਾ ਹੱਜ ਕੋਈ ਮੁਸਲਮਾਨ ਦਾ ਪ੍ਰਵਾਨ ਹੋਇਆ। ਔਰ ਕਮਾਲ ਦੀ ਗੱਲ ਹੈ, ਉਹ ਮੁਸਲਮਾਨ ਹੱਜ ਕਰਨ ਆਇਆ ਹੀ ਨਹੀਂ, ਉਹਦਾ ਘਰ ਬੈਠੇ ਹੀ ਹੱਜ ਹੋ ਗਿਆ। ਕਹਿੰਦੇ ਫਿਰ ਸਾਰਿਆਂ ਨੇ ਪੁੱਛਿਆ ਫਰਿਸ਼ਤੇ ਨੂੰ, ਉਹ ਮੁਸਲਮਾਨ ਕੌਣ ਹੈ? ਕਹਿੰਦੇ ਜਦੋਂ ਉਹਨੇ ਮੇਰੇ ਪਿੰਡ ਦਾ ਨਾਂ ਲਿਆ, ਮੈਂ ਹੈਰਾਨ ਹੋ ਗਿਆ, ਮੇਰੇ ਪਿੰਡ ਦਾ ਮੁਸਲਮਾਨ ਘਰ ਬੈਠਿਆਂ ਮੱਕੇ ਹੱਜ ਹੋ ਗਿਆ। ਕਹਿੰਦੇ ਫਰਿਸ਼ਤੇ ਨੇ ਕਿਹਾ ਉਹਨੇ ਹੱਜ ਲਈ ਪੈਸੇ ਜੋੜੇ ਸੀ, ਪਰ ਕਿਸੇ ਉੱਤੇ ਦਇਆ ਕਰਕੇ ਉਹਦੀ ਮਦਦ ਕਰ ਦਿੱਤੀ, ਉਹਦਾ ਘਰ ਬੈਠਿਆਂ ਹੀ ਹੱਜ ਹੋ ਗਿਆ। ਜਿੱਦਣ ਕਿਸੇ ਤੇ ਦਇਆ ਕਰਨ ਲੱਗ ਜਾਓ, ਤੁਹਾਡਾ ਘਰ ਬੈਠੇ ਹੀ ਹੱਜ ਹੋ ਜਾਏਗਾ। ਜਿੱਦਣ ਆਪਾਂ ਦਇਆ ਕਰਨ ਲੱਗ ਪਏ ਨਾ ਕਿਸੇ ਤੇ, ਅਠਾਹਠ ਤੀਰਥਾਂ ਦਾ ਫਲ ਘਰ ਬੈਠਿਆਂ ਮਿਲ ਜਾਂਦਾ। ਤਾਈਓ ਪਾਤਸ਼ਾਹ ਨੇ ਬਚਨ ਕਹੇ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਭਾਈ ਅਠਾਹਠ ਤੀਰਥਾਂ ਦਾ ਫਲ ਘਰ ਬੈਠਿਆਂ ਮਿਲ ਜਾਂਦਾ ਜੇ ਕਿਸੇ ਤੇ ਦਇਆ ਕਰਦੇ ਹੋ। ਤੇ ਸਾਧੂ ਕੋਲ ਪਤਾ ਕਿੰਨਾ ਪੁੰਨ ਇਕੱਠਾ ਹੋ ਜਾਂਦਾ, ਉਹ ਲੋਕਾਂ ਤੇ ਦਇਆ ਹੀ ਕਰੀ ਜਾਂਦਾ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹ ਲੋਕਾਂ ਤੇ ਇੰਨਾ ਪਰਉਪਕਾਰ ਦਇਆ ਕਰਦਾ, ਉਹਦਾ ਪਤਾ ਨਹੀਂ ਕਿੰਨਾ ਫਲ ਇਕੱਠਾ ਹੋ ਜਾਂਦਾ, ਕਿੰਨੇ ਹੱਜ ਹੋ ਜਾਂਦੇ ਉਹਦੇ।